ਇਹ ਸਾਡਾ ਭਰਾ ਆ। ਖੁਸ਼ੀ, ਦੋ ਲਫ਼ਜ਼ ਬੋਲ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। england kabaddi ਫੈਡਰੇਸ਼ਨ ਦਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਮੇਲੇ ਕਰਾ ਰਹੀ ਆ, ਬਹੁਤ ਵਧੀਆ ਪਲੇਅਰ ਪਹੁੰਚੇ ਹੋਏ ਆ। ਤੇ ਹੁਣ ਜਿੱਦਾਂ ਕਿ ਕਹਿ ਦਈਏ ਕਬੱਡੀ ਛੱਡਣ ਕਗਾਰ ਤੇ ਸੀ ਤੇ ਪਰ ਦਿਲ ਕੀਤਾ ਵੀ ਯਾਰ ਇੰਗਲੈਂਡ ਜਾ ਕੇ ਆਈਏ, ਕਿਉਂਕਿ ਪਹਿਲੀ ਵਾਰ ਵੀ ਇੰਗਲੈਂਡ ਆਏ ਸੀ 2008 'ਚ, ਫਿਰ 2013 'ਚ ਆਏ ਤੇ ਹੁਣ ਬਾਬੇ ਦੀ ਮਿਹਰ ਨਾਲ ਪਤਾ ਨਹੀਂ ਅੱਗੇ ਆਵਾਂਗੇ ਕਿ ਨਹੀਂ, ਪਰ ਬਹੁਤ ਬਹੁਤ ਧੰਨਵਾਦ। ਬਹੁਤ ਕਬੱਡੀ ਨੂੰ ਪਿਆਰ ਕਰਦੇ ਹੋ ਤੇ ਬਹੁਤ ਵਧੀਆ ਕਬੱਡੀ ਹੋ ਰਹੀ ਆ।
ਖੁਸ਼ੀ, ਇੱਕ ਮਿੰਟ ਲਈ ਦੱਸੀਂ, ਪਿਛਲੇ ਸਾਲ ਤੂੰ ਕਿਹਾ ਸੀ, ਇੱਕ ਮਿੰਟ ਰੁਕ ਕੇ, ਇੱਕ ਮਿੰਟ, ਓ ਸੌਰੀ, ਤੂੰ ਪਿਛਲੇ ਸਾਲ ਕਿਹਾ ਸੀ ਵੀ ਨਾਲੇ ਮੁੰਡੇ ਦਾ ਵਿਆਹ ਦੇਖ ਜਾਊਂ, ਨਾਲੇ ਮੈਂ ਕਬੱਡੀ ਛੱਡਣੀ, ਇੱਕ ਮੈਚ ਖੇਡ ਜਾਊਂ। ਪਰਮਾਤਮਾ ਸਾਡੀ ਵੀ ਜਿਹੜੀ ਪਾਵਰ ਆ ਤੈਨੂੰ ਲਾ ਦੇਵੇ ਤੇ ਤੂੰ ਖੇਡਦਾ ਰਵੇਂ। ਤੈਨੂੰ ਪਬਲਿਕ ਇਦਾਂ ਸਾਡੀ, ਤੂੰ ਬਹੁਤ ਵੱਡੀ ਸ਼ਖਸੀਅਤ ਆ। ਪਰਮਾਤਮਾ ਨੇ ਤੈਨੂੰ ਇੰਨਾ ਮਾਣ ਬਖਸ਼ਿਆ। ਪਰਮਾਤਮਾ ਨੇ ਤੈਨੂੰ ਇੰਗਲੈਂਡ ਲਿਆਉਣਾ ਸੀ, ਖਿਲਾਉਣਾ ਸੀ, ਲੋਕਾਂ ਦੇ ਰੂਬਰੂ ਕਰਾਉਣਾ ਸੀ। ਤੇ ਬੋਲ ਦੋ ਲਫ਼ਜ਼।
ਹਾਂਜੀ, england kabaddi ਫੈਡਰੇਸ਼ਨ ਦਾ ਵੀ ਬਹੁਤ ਧੰਨਵਾਦ ਤੇ ਇੰਗਲੈਂਡ ਦੇ ਸਾਰੇ ਦਰਸ਼ਕਾਂ ਦਾ। ਤੇ ਇੱਥੇ ਮੇਰੇ ਕਈ ਭਰਾ 20-20 ਸਾਲ ਹੋ ਗਏ ਆਇਆਂ ਨੂੰ, ਹਨਾ, ਤੇ ਉਹ ਸਾਨੂੰ ਪਿਆਰ ਕਰਦੇ ਆ ਪਰ ਪੱਕੇ ਨਹੀਂ ਹੋਏ ਤੇ ਸਾਨੂੰ ਲਾਈਵ ਨਹੀਂ ਦੇਖ ਸਕਦੇ ਜੀ। ਐਤਕੀ ਬਸ ਉਹਨਾਂ ਦੇ ਦਰਸ਼ਨ ਕਰਨ ਹੀ ਆਇਆ ਤੇ ਕਬੱਡੀ ਦਾ ਧੰਨਵਾਦ ਕਰਨ ਆਇਆ। ਤੇ england kabaddi ਫੈਡਰੇਸ਼ਨ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੇ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਜਿਹੜੇ ਇੰਗਲੈਂਡ, ਇੱਕ ਗੱਲ ਦੱਸੋ, ਜਿਹੜੇ ਇੰਗਲੈਂਡ ਦੇ ਵਿੱਚ ਮੈਚ ਹੁੰਦੇ ਆ, ਨਹੀਂ ਕੈਨੇਡਾ 'ਚ ਬਹੁਤ ਕਬੱਡੀ ਹੁੰਦੀ, ਜਿੱਥੇ ਜਿੱਥੇ ਵੀ ਕਬੱਡੀ ਕੋਈ ਵੀ ਸੰਸਥਾ ਕਰਾਉਂਦੀ, ਉਹਨਾਂ ਨੂੰ ਸਲੂਟ ਆ। ਕੋਈ ਸਾਡਾ ਕੋਈ ਗਿੱਲਾ ਸ਼ਿਕਵਾ ਨਹੀਂ, ਵੀ ਜਿੱਥੇ ਅਸੀਂ ਕਰਾਉਂਦੇ ਆ, ਅਸੀਂ ਵੀ ਚਾਹੁੰਦੇ ਆ ਵੀ ਸਾਡਾ ਵੀ ਜਿਹੜੀ ਅਸੀਂ ਕਬੱਡੀ ਕਰਾਉਂਦੇ ਆ, ਸਾਡੀ ਵੀ ਕਬੱਡੀ ਨੂੰ ਨੰਬਰ 1 ਹੋਵੇ। ਤੈਨੂੰ 13 ਸਾਲਾਂ, ਨਹੀਂ, 13 ਚ ਆਇਆ, 12 ਸਾਲਾਂ ਬਾਅਦ ਆ ਕੇ ਕਿੱਦਾਂ ਲੱਗਾ? ਅੱਗੇ ਨਾਲੋਂ ਜਨੂਨ ਜ਼ਿਆਦਾ ਜਾਂ ਘੱਟ ਆ?
ਨਹੀਂ, ਬਹੁਤ ਜ਼ਿਆਦਾ ਜੀ। ਮੈਂ ਤਾਂ 8 ਚ ਆਇਆ ਸੀ ਉਦੋਂ, ਉਦੋਂ ਨੂੰ 13 ਚ, 13 ਨੂੰ ਹੁਣ 25 ਚ। ਬਾਬਾ ਰੱਖੇ, ਇਦਾਂ ਹੀ ਚੜ੍ਹਦੀ ਕਲਾ ਚ ਰਹੇ ਪੰਜਾਬੀ ਕਬੱਡੀ।
ਛੱਡੀਏ ਜੈਕਾਰਾ ਫੇਰ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।